ਚੰਡੀਗੜ੍ਹ ਪ੍ਰਸ਼ਾਸਨ ਦੁਆਰਾ ਫਰਨੀਚਰ ਮਾਰਕੀਟ ਨੂੰ ਤੋੜਨ ਦਾ ਫੈਸਲਾ। ਬਲਡੋਜ਼ਰ ਚੱਲ ਰਹੇ ਨੇ। ਅੱਜ ਵੀਹ ਜੁਲਾਈ, ਦਿਨ ਐਤਵਾਰ, ਫਰਨੀਚਰ ਮਾਰਕੀਟ ਨੂੰ ਟੋਟਲ ਤੋੜ ਦਿੱਤਾ ਗਿਆ ਹੈ ਔਰ ਬਹੁਤ ਪੁਰਾਣੀ ਫਰਨੀਚਰ ਮਾਰਕੀਟ ਸੀ ਇਹ। ਇਸ ਨੂੰ ਅੱਜ ਲਗਭਗ ਟੋਟਲ ਤੋੜ ਦਿੱਤਾ ਜਾਏਗਾ, ਜਗ੍ਹਾ ਖਾਲੀ ਕਰਵਾ ਦਿੱਤੀ ਜਾਏਗੀ। ਇਹ ਤਸਵੀਰਾਂ, ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਫਰਨੀਚਰ ਮਾਰਕੀਟ ਦੀਆਂ। ਪੁਲਿਸ ਪ੍ਰਸ਼ਾਸਨ ਦਾ ਪੂਰਾ ਪਹਿਰਾ ਇੱਥੇ, ਕਿਸੇ ਨੂੰ ਅੰਦਰ ਜਾਣ ਦੀ ਪਰਮਿਸ਼ਨ ਨਹੀਂ ਹੈ, ਸਭ ਨੂੰ ਰੋਕਿਆ ਜਾ ਰਿਹਾ ਹੈ। ਅੱਜ ਸਾਰੀਆਂ ਦੁਕਾਨਾਂ ਤੋੜ ਦਿੱਤੀਆਂ ਜਾਣਗੀਆਂ ਤੇ ਜਗ੍ਹਾ ਖਾਲੀ ਕਰ ਦਿੱਤੀ ਜਾਵੇਗੀ। ਇਹ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਚੰਡੀਗੜ੍ਹ ਮੋਹਾਲੀ ਦੇ ਫਰਨੀਚਰ ਮਾਰਕੀਟ ਦੀਆਂ। ਪੁਲਿਸ ਪ੍ਰਸ਼ਾਸਨ ਦਾ ਸਖਤ ਪਹਿਰਾ ਇੱਥੇ, ਅੰਦਰ ਜਾਣ ਨੂੰ ਕਿਸੇ ਦੀ ਪਰਮਿਸ਼ਨ ਨਹੀਂ ਹੈ। ਲਗਭਗ ਸਾਰਾ ਫਰਨੀਚਰ ਮਾਰਕੀਟ ਅੱਜ ਤੋੜ ਦਿੱਤਾ ਜਾਵੇਗਾ। ਸੈਕਟਰ ਚੁਰੰਜਾ ਦਾ ਫਰਨੀਚਰ ਮਾਰਕੀਟ ਪ੍ਰਸਿੱਧ ਫਰਨੀਚਰ ਮਾਰਕੀਟ ਸੀਗਾ ਇਹ, ਅੱਜ ਇਸ ਨੂੰ ਤਕਰੀਬਨ ਤੋੜ ਦਿੱਤਾ ਜਾਵੇਗਾ, ਇਹ ਜਗ੍ਹਾ ਖਾਲੀ ਕਰ ਦਿੱਤੀ ਜਾਵੇਗੀ।
ਚੱਲ ਯਾਰ।
ਪੁਲਿਸ ਪ੍ਰਸ਼ਾਸਨ ਦੀ ਦੇਖ ਰੇਖ ਵਿੱਚ ਇਸ ਫਰਨੀਚਰ ਮਾਰਕੀਟ ਨੂੰ ਅੱਜ ਤੋੜਿਆ ਜਾ ਰਿਹਾ ਹੈ। ਚੰਡੀਗੜ੍ਹ ਪ੍ਰਸ਼ਾਸਨ ਦਾ ਇਹ ਫੈਸਲਾ ਅੱਜ ਸਿਰੇ ਚੜ੍ਹਿਆ। ਲਗਭਗ ਸਾਰਾ ਫਰਨੀਚਰ ਮਾਰਕੀਟ ਖਾਲੀ ਕਰ ਦਿੱਤਾ ਗਿਆ ਸੀ ਕੁਝ ਟਾਈਮ ਪਹਿਲਾਂ ਹੀ, ਬਟ ਜੋ ਵੀ ਕੁਝ ਬਚਿਆ ਸਮਾਨ ਉਸ ਨੂੰ ਅੱਜ ਤਹਿਸ ਨਹਿਸ ਸ਼ਾਇਦ ਕਰ ਦਿੱਤਾ ਜਾਵੇਗਾ।